ਜੀ ਬਹੁਤ ਲੋਕ ਡਿੱਗ ਰਹੇ ਨੇ, ਬਹੁਤ ਸੱਟਾਂ। ਸਾਡੇ ਵੇਖਦਿਆਂ ਵੇਖਦਿਆਂ ਘੱਟੋ ਘੱਟ ਦੋ ਢਾਈ ਸੌ ਮੋਟਰਸਾਈਕਲ ਸਲਿੱਪ ਮਾਰ ਚੁੱਕਾ ਜੀ, ਘੱਟੋ ਘੱਟ ਦੋ ਢਾਈ ਸੌ ਮੋਟਰਸਾਈਕਲ ਸਲਿੱਪ ਮਾਰ ਚੁੱਕਾ ਜੀ। ਇਹ ਦੇਖੋ ਜੀ, ਦੋ ਬੱਚੇ ਛੋਟੇ ਛੋਟੇ ਜਵਾਕ ਬਿਠਾਏ ਸੀ ਜਨਾਨੀਆਂ ਨੇ, ਉਹ ਬਹੁਤ ਜ਼ੋਰ ਦੀ ਡਿੱਗੇ ਨੇ। ਸਾਰੇ ਫਲਾਈਓਵਰ ਦੇ ਉੱਤੇ ਤੇਲ ਡਿੱਗਾ ਹੋਇਆ। ਪ੍ਰਸ਼ਾਸਨ ਦੇ ਅਗਾੜੀ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਫਲਾਈਓਵਰ ਇਹ ਬੰਦ ਕੀਤਾ ਜਾਵੇ ਜੀ। ਮੇਰਾ ਨਾਮ ਅਜੇਪਾਲ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਇਹ ਭਾਜੀ ਤਕਰੀਬਨ ਹੁਣ ਤੋਂ ਇੱਕ ਡੇਢ ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਪਲਟਿਆ ਜੀ ਔਰ ਸਾਡਾ ਸਾਹਮਣੇ ਸ਼ਾਪ ਆ, ਅਸੀਂ ਇੱਕ ਘੰਟੇ ਤੋਂ ਦੇਖ ਰਹੇ ਹਾਂ।
ਅੱਛਾ ਜੀ।
ਇੱਥੇ ਘੱਟੋ ਘੱਟ ਬਹੁਤਾ ਨਹੀਂ ਦੋ ਢਾਈ ਸੌ ਮੋਟਰਸਾਈਕਲ ਸਲਿੱਪ ਹੋ ਕੇ ਡਿੱਗਾ, ਜਿਹਦੇ ਵਿੱਚ ਬਹੁ- ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਇਸ ਫਲਾਈਓਵਰ ਨੂੰ ਪਿੱਛੋਂ ਘੰਟਾ ਦੋ ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਸੱਟਾਂ ਨਾ ਲੱਗਣ ਜੀ।
ਇਹ ਜਿਹੜੇ ਨੌਜਵਾਨ ਹੈ, ਰੋਕਣ ਦੇ ਲੋਕਾਂ ਨੂੰ,
ਇਹ ਤੇ ਸੇਵਾ ਹੀ ਹੈ ਭਾਜੀ, ਇਹ ਸੇਵਾ ਹੀ ਹੈ ਭਾਜੀ।
ਪ੍ਰਸ਼ਾਸਨ ਨੇ ਕੋਈ ਨਹੀਂ ਪੁੱਛਿਆ।
ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ, ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਹੈ, ਰੋਕੇ, ਤੇ ਉਹ ਚੰਗੀ ਗੱਲ ਹੈ ਭਾਜੀ, ਮਾੜੀ ਗੱਲ ਨਹੀਂ ਹੈ। ਬਾਕੀ ਭਾਜੀ ਹੋਣੀ ਦੱਸਣ।
ਦੇਖੋ ਬਣਦਾ ਕੀ ਹੈ। ਅਸੀਂ ਗੁਹਾਰ ਲੋਕਾਂ ਨੂੰ ਬੇਨਤੀ ਵੀ ਕਰਦੇ ਆ। ਆਜੋ ਮਿੱਠੂ ਭਾਜੀ, ਇੱਧਰ ਆਓ। ਭਾਜੀ, ਹੌਲੀ, ਬ੍ਰੇਕ ਨਹੀਂ ਮਾਰਨੀ।
ਪਾਣੀ ਨਾਲ ਥੋੜੀ ਹੋਣਾ, ਪਾਣੀ ਨਾਲ ਥੋੜੀ
ਭਾਜੀ, ਪਾਣੀ ਦਾ ਪ੍ਰੈਸ਼ਰ ਵਾਲਾ ਪਾਣੀ ਹੈ, ਇਹ ਸਾਰਾ ਸੜਕ ਸਾਫ਼ ਕਰੇਗਾ।
ਇੱਕੋ ਕਰਾ ਦੇ ਆਪਾਂ ਛੋੜ। ਨਹੀਂ ਨਹੀਂ, ਉਹ ਤੋਂ ਥੱਲੇ ਹੋਣਾ, ਉਹ ਤੋਂ ਉੱਤੋਂ ਤੇਜ਼ ਉੱਤੋਂ
ਇੱਕ
ਕਰ ਲਈ, ਕਰ ਲਈ।
ਸ਼ਰਮਾ, ਇੱਕ ਗੱਲ ਕਰ, ਹੁਣ ਇਹਨੂੰ ਨਾ ਕੱਟ ਦੇ।
ਪਰ ਪੁਲ ਦੇ ਉੱਤੇ ਹੈ।
ਉਹ ਪਿੱਛੋਂ ਦੀ ਕਿਤੇ ਲੀਕ ਹੋਇਆ।
ਉਹ ਡਿੱਗੀ ਜਾ ਰਿਹਾ ਇੱਥੇ ਮੋਬਲੈਲ ਜਿਹੜਾ ਵਾ ਉਹ ਇੰਨਾ ਕੁ ਜ਼ਿਆਦਾ ਸੜਕ ਤੇ ਸਲਿੱਪ ਹੋ ਰਹੀ ਹੈ ਸੜਕ।
ਭਾਈ, ਹੌਲੀ ਯਾਰ, ਹੌਲੀ।
ਇਹ ਪੈਰ ਦੇ ਨਾਲ ਖਲੋਣਾ ਵੀ ਮੁਸ਼ਕਿਲ ਹੋ।
ਬ੍ਰੇਕ ਨਾ ਮਾਰਿਓ, ਹੌਲੀ ਹੌਲੀ ਜਾਇਓ, ਬ੍ਰੇਕ ਨਾ ਮਾਰੋ।
ਅਸੀਂ ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ।
ਭਾਈ, ਕੀ ਨਾਂ ਤੁਹਾਡਾ? ਹਾਂਜੀ।
ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਈ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, ਡੀਜ਼ਲ ਰੁੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਤੇ ਆਹ ਰੁੜਿਆ ਤੁਹਾਨੂੰ ਨਜ਼ਰ ਆ ਰਿਹਾ।
ਅੱਛਾ।
ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ ਦੋ ਢਾਈ ਸੌ ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜਾ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ ਉਹ।
ਇਹਦਾ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ, ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗ ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ। ਤੁਸੀਂ ਇੱਕ ਵਾਰੀ ਵੇਖੋ।
ਇਹ ਤੁਹਾਡੇ।
ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਉੜਿਆ ਹੋਇਆ ਹੈ। ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ, ਮਿੱਟੀ ਪਾਈ ਜਾ ਰਹੀ।
ਆਪਣਾ ਨਾ- ਆਪਣਾ ਨਾਮ ਦੱਸ ਦਿਓ। ਦੋ ਮਿੰਟ, ਦੋ ਮਿੰਟ ਭਾਜੀ, ਆਪਣਾ ਨਾਮ ਦੱਸ ਦਿਓ।
ਸੰਦੀਪ ਕੁਮਾਰ।
ਤੇ ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ ਮਿਲੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਰਾਹੀਂ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਹੈ, ਟਰਾਂਸਫਾਰਮ ਜਿਹੜਾ ਲੀਕ ਹੈ।
ਤੇ ਕਾਹਦਾ ਪੈਟਰੋਲ ਹੈ ਕੋਈ ਪਤਾ ਲੱਗਾ ਜੀ?
ਇਹ ਹੁਣ ਦੇਖਾਂਗੇ ਕੀ ਹੈਗਾ ਵੇ, ਤੁਹਾਡੇ ਸਾਹਮਣੇ ਹੀ ਹੈ।
ਇਹ ਪਾਣੀ ਨਾਲ ਫਰਕ ਪਏਗਾ ਨਾ ਕਿ ਨਹੀਂ?
ਪਾਣੀ ਦਾ ਫਰਕ ਪਿਆ?
ਇਹ ਦੇਖਾਂਗੇ, ਹੁਣੇ ਦੇਖਣੇ ਆ।
ਪਾਣੀ ਨਾਲ ਹੋਰ ਨਾ ਤਿਲਕਣ ਹੋ ਜੇ।
ਵੱਡੀ ਗੱਲ ਹੈ ਕਿ ਇਹ ਇਹ
ਓਏ ਹੌਲੀ ਆਏ।
ਲਗਾਤਾਰ ਹੁੰਦੇ ਪਏ ਨੇ, ਗੱਡੀਆਂ ਪਲਟੀਆਂ ਪਈਆਂ ਨੇ, ਪਰ ਇਸ ਵਕਤ
ਆ ਤੇਲ ਡੋਲ ਗਿਆ, ਲੋਕੀ ਡਿੱਗਣ ਡਏ ਆ। ਉਹ ਧਿਆਨ ਨਾਲ, ਧਿਆਨ ਨਾਲ।